ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਪਹੁੰਚ ਹੈਗੀ ਆ ਪਿੰਡ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਪਹੁੰਚੇ ਆ ਦੋਸਤੋ ਬਾਈ ਸਤਨਾਮ ਸਿੰਘ ਦੇ ਕੋਲ। ਤੇ ਹਰ ਵਾਰ ਦੀ ਤਰ੍ਹਾਂ ਦੋਸਤੋ ਅੱਜ ਵੀ ਜਿਹੜੇ ਨਗ ਆ ਘੱਟੋ ਘੱਟ ਵੀ 5 ਕੁ ਨਗ ਜਿਹੜੇ ਆ ਤੁਹਾਨੂੰ ਆਪਾਂ ਦਿਖਾ ਦਾਂਗੇ, ਜਿਨ੍ਹਾਂ ਦੇ ਵਿੱਚੋਂ ਦੋਸਤੋ ਜ਼ਿਆਦੇ ਪਸ਼ੂ ਜਿਹੜੇ ਹੈਗੇ ਆ ਗਾਵਾਂ ਨੇ, ਬਿਲਕੁਲ ਸੂਈਆਂ ਸਵਾਈਆਂ ਨੇ, ਵਿਦ ਬੱਚੇ ਆ, ਪੂਰੇ ਦੁੱਧ ਮਿਲਕਿੰਗ ਤੇ ਵੀ ਹੋਣਗੇ, ਬੌਲ ਦੇ ਵਿੱਚ ਵੀ ਹੋਣਗੇ। ਪੂਰੀ ਗੱਲਬਾਤ ਆਪਾਂ ਭਾਜੀ ਸਤਨਾਮ ਦੇ ਨਾਲ ਕਰਾਂਗੇ। ਇੱਕ ਵੈੜ ਜਿਹੜੀ ਆ ਦੋਸਤੋ ਪੰਜਾਂ ਵੈੜਾਂ ਦੇ ਵਿੱਚੋਂ ਤੁਹਾਨੂੰ ਇੱਕ ਗੱਭਣ ਵੇਖਣ ਦੇ ਵਿੱਚ ਮਿਲੇਗੀ। ਸਮਾਂ ਲੈ ਜਾਂਦੀ ਹੈ, ਦਿਨ ਕਿੰਨੇ ਲੈ ਕੇ ਜਾਊਗੀ, ਉਹ ਪੂਰੀ ਗੱਲਬਾਤ ਕਰ ਲਾਂਗੇ। ਅੱਜ 13 ਮਈ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ ਦੋਸਤੋ। ਸਮਾਂ ਤੁਸੀਂ ਬਿਲਕੁਲ ਨੋਟ ਕਰ ਲਓ, 12 ਵਜੇ ਦਾ ਜਿਹੜਾ ਦੋਸਤੋ ਸਮਾਂ ਹੈਗਾ, ਠੀਕ ਆ। ਦੁਪਹਿਰ ਦੇ ਵਿੱਚ ਆ ਜਾਂਦਾ 12 ਕੁ ਵਜੇ ਦਾ ਸਮਾਂ ਜਿਹੜਾ ਦੋਸਤੋ ਹੁਣ ਹੈਗਾ। ਤੇ ਗੱਲਬਾਤ ਆਪਾਂ ਕਰਦੇ ਹਾਂ। ਪਸ਼ੂ ਜਿਹੜਾ ਵੀ ਤੁਹਾਨੂੰ ਪਸੰਦ ਆਊਗਾ, ਖਰੀਦਣ ਤੋਂ ਪਹਿਲਾਂ ਸਾਈ ਬਿਆਨਾ ਕਰਕੇ ਜਿਹੜਾ ਦੋਸਤੋ ਤੁਸੀਂ ਆਪਦੀ ਨਿਰਖ ਪਰਖਾ ਤਸੱਲੀ ਆ, ਇੱਕ ਟਾਈਮ ਦੋ ਟਾਈਮ ਚੁਆਈ ਕਰ ਸਕਦੇ ਹੋ ਸੂਏ ਪਸ਼ੂ ਦੀ, ਬਾਕੀ ਗੱਭਣ ਦੀ ਟਿੱਪ ਕੇ ਤਸੱਲੀ ਕਰ ਸਕਦੇ ਹੋ। ਆਓ ਕਰਦੇ ਹਾਂ ਗੱਲਬਾਤ। ਹਾਂਜੀ, ਸਭ ਤੋਂ ਪਹਿਲਾਂ ਭਾਜੀ ਸਤਨਾਮ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਠੀਕ ਠਾਕ ਜੀ?
ਬਹੁਤ ਵਧੀਆ, ਠੀਕ ਠਾਕ ਜੀ।
ਹੋਰ ਸੁਣਾਓ? ਹਾਂ, ਕਿਰਪਾ ਚੜ੍ਹਦੀ ਕਲਾ ਮੇਰਾ ਮਹਾਰਾਜ ਦੀ।
ਚਲੋ ਬਹੁਤ ਵਧੀਆ ਚਾਹੀਦੇ ਆ। ਅੱਜ ਭਾਜੀ ਘੱਟੋ ਘੱਟ 5 ਕੁ ਪਸ਼ੂ ਹੈਗੇ ਵਿਕਾਊ।
ਹਾਂਜੀ, ਪੰਜ ਹੈਗੇ ਪਸ਼ੂ ਤੇ ਆਪਣੇ ਕੋਲ ਅੱਠ ਹੀ ਹੈਗੇ, ਤਿੰਨ ਪਸ਼ੂ ਛੇ ਸੇਲ ਹੋ ਗਏ ਜੀ।
ਹਾਂਜੀ ਠੀਕ ਹੈ, ਸੇਲ ਹੋ ਗਏ।
ਹਾਂਜੀ, ਦੋ ਰਾਤੀ ਹੋ ਗਈ, ਇੱਕ ਸਵੇਰੇ ਹੋ ਗਈ।
ਅੱਜ ਜ਼ਿਆਦਾ ਨਗ ਮਤਲਬ ਕਿ ਸੂਏ ਨੇ ਸਾਰੇ, ਹਨਾ?
ਹਾਂਜੀ, ਸੂਈਆਂ ਆਪਣੇ ਕੋਲ ਚਾਰ ਤੇ ਇੱਕ ਗੱਭਣ ਹੈ ਜੀ।
ਇੱਕ ਗੱਭਣ ਹੈ ਜੀ।
ਹਾਂਜੀ।
ਠੀਕ ਆ, ਤੇ ਆਜੋ ਕਰੀਏ ਸ਼ੁਰੂਆਤਾਂ ਫਿਰ ਜੀ।
ਹਾਂਜੀ।
ਆ ਭਾਜੀ ਪਹਿਲੇ ਨੰਬਰ ਤੇ ਇਹ ਵਹਿੜ ਆ ਗਈ ਆਪਣੇ ਕੋਲ, ਕੀ ਡਿਟੇਲ ਆ ਜੀ?
ਹਾਂਜੀ ਹਾਂਜੀ। ਇਹ ਦੂਜਾ ਸੂਆ ਸੂਈ ਵੀਰ ਜੀ, ਪਰਸੋਂ ਸੂਈ ਜੇ, ਮਗਰ ਵੱਛੀ ਜੇ।
ਮਗਰ ਵੱਛੀ ਆ ਗਈ, ਪਰਸੋਂ ਦੀ ਸੂਈ ਆ,
ਹਾਂਜੀ। ਹਾਂ, ਬਾਕੀ ਠੰਡੀ ਠੁੰਡੀ ਕਰਮਾਂ ਵਾਲੀ ਬਹੁਤ ਆ।
ਸੂਆ ਦੂਜਾ। ਤੇ ਆਹ ਵੇਖੋ ਦੋਸਤੋ ਥਣ ਲੇਵਾ,
ਥਣ ਬਹੁਤ ਸੋਹਣਾ ਲੱਗਾ।
ਹੈਂ, ਵਿੱਥ ਵੁੱਥ ਬੜੀ ਹੈ। ਆਹ ਵਿੱਥਾ ਵਿਰਲਾ ਜੀ,
ਥੋੜੀ ਫੇਸ ਕਰਨੀ ਹੈ।
ਆਹ ਕਰੋ ਚੈੱਕ। ਠੀਕ ਆ, ਦੂਜਾ ਸੂਆ ਜਿਹੜਾ ਭਰਾਵੋ ਸੂਈ ਆ ਤੇ ਬੱਚਾ ਥੱਲੇ ਵੱਛੀ ਆ ਗਈ ਇਹਦੇ। ਠੀਕ ਆ, ਤੇ ਤੀਜੇ ਕੁ ਦਿਨ ਦੇ ਵਿੱਚ ਹੋਵੇਗੀ। ਠੀਕ ਆ, ਆਹ ਬੱਚੇ ਦੇ ਬਿਲਕੁਲ ਵੇਖੋ ਨਾਲ ਹੈ।
ਹਾਂਜੀ। ਵੱਛੀ ਵੀ ਪੂਰੀ ਵਧੀਆ ਬਰੀਡ ਵਾਲੀ ਹੈ।
ਠੀਕ ਆ, ਪੂਰੀ ਜਾਤ ਪਾਤ ਵਾਲੀ ਆ, ਨਾਲ ਨਾੜੂ ਆ ਬੱਚੇ ਦਾ ਵੀ।
ਨਾੜੂ ਬਿਲਕੁਲ ਗਿੱਲਾ ਨਾਲ। ਹਾਂਜੀ। ਖੁੱਲ ਗਈ।
ਆਹ ਖੋਲ ਕੇ ਦਿਖਾਈਏ ਜੀ। ਤੇ ਕੱਦ ਕਾਠ ਜਿਹੜਾ ਦੋਸਤੋ ਵਧੀਆ ਹੈ। ਠੀਕ ਆ, ਤੇ ਵਜਨ ਵਜਨ ਪੂਰਾ।
ਵਜਨ ਵੀ ਬਹੁਤ ਆ ਵੱਛੀ ਦਾ, ਮਾਰਦੀ ਆਈ ਆ। ਥੋੜਾ ਜਿਹਾ ਨਾ ਉਪਰਾ ਜਿਹਾ ਬਣਾਇਆ, ਪੱਠਾ ਘੱਟ ਖਾਧਾ।
ਪੱਠੇ ਘੱਟ ਖਾਦੇ ਜੀ।
ਹਾਂਜੀ।
ਅੱਛਾ ਜੀ,
ਥੋੜਾ ਨਾ ਘਰ ਦੀ ਵਜ੍ਹਾ ਨਾਲ ਘਰੋਂ ਕੋਈ ਘੱਟ ਖਾਧੀ ਥੋੜਾ।
ਆਹ ਦੇਖੋ ਜੀ।
ਬਾਕੀ ਵਜਨ ਪਲੀ ਪੁਲੀ ਬਹੁਤ ਕਰਮ ਵਾਲੀ।
ਠੀਕ ਆ, ਤੇ ਪਲੀ ਪੁਲੀ ਆ, ਬਾਕੀ ਸੂ ਦੇ ਵਿੱਚ ਆਪਾਂ ਮੰਨ ਲਈਏ ਵੀ ਜਿਵੇਂ ਕੋਈ 2-3 ਕੁ ਦਿਨ ਦਾ ਸਮਾਂ ਹੋਇਆ, ਤੇ ਪਸ਼ੂ ਆਪਣੇ ਆਪ ਨੂੰ ਜਿਹੜਾ ਮੇਨਟੇਨ ਕਰਦੇ ਕਰਦੇ ਕੋਈ 5-4 ਦਿਨ ਲੈ ਜਾਂਦਾ।
ਠੰਡੀ ਫਿਰ।
ਤੇ ਆਹ ਥਣ ਲੇਵਾ ਵੇਖੋ ਜੀ। ਠੀਕ ਆ, ਮੁੱਠੀ ਦਾ ਥਣ ਭਰਾਵੋ, ਥਣ ਦੀ ਜਿਹੜੀ ਆ ਲੰਬਾਈ ਆ ਉਹ ਚੰਗੀ ਆ। ਹੱਥੀਂ ਚਵਾਈ ਆਪਾਂ ਕਰਾਂਗੇ ਤੇ ਕੋਈ ਮੁਸ਼ਕਲ ਨਹੀਂ ਗੀ। ਪੂਰਾ ਜਿਹੜਾ ਮੁੱਠੀ ਦਾ ਥਣ ਲੱਗਾ ਬੈਠ ਦੇ। ਬਾਕੀ ਚਵਾਈ ਪੁੱਛ ਲੈਂਦੇ ਆਪਾਂ, ਬੌਲਾ ਪੁੱਛ ਲੈਂਦੇ ਆ ਵੀ ਕਿੰਨਾ ਕੁ ਜਿਹੜਾ ਹੋਣਾ ਇਸ ਟਾਈਮ ਹੈਗਾ।
ਅੱਛਾ ਭਾਜੀ, ਕਿੰਨਾ ਕੁ ਬੌਲਾ ਹੁਣ ਥੱਲੇ ਹੈਗਾ?
ਬੋਲਾ ਵੀਰ ਜੀ ਕੋਲ 15 ਕਿਲੋ ਹੋਊਗਾ ਜੀ।
ਅੱਛਾ,
ਹਾਂਜੀ, ਹੁਣ ਤੋਂ ਚੋਈਆਂ ਜੀਆਂ ਸਾਵਣ ਵੱਛੀ ਬਹੁਤ ਬਣਦੀ ਚੋਣ ਦੇ ਨਾਲ।
15 ਕਿਲੋ ਨੈਟ ਹੈਗਾ ਜੀ।
ਨੈਟ ਹੈਗਾ ਜੀ। ਹਾਂਜੀ, ਤੇ ਜਦੋਂ ਸੂਈ ਹੋਇਆ ਜੀ ਵੱਛੀ ਮਗਰ ਜੀ।
ਤੀਜਾ ਠੀਕ ਆ।
ਹਾਂਜੀ,
ਬਾਕੀ ਚਵਾਈ ਚੂਈ ਦੱਸ ਦਿਓ ਥਣਾਂ ਦੀ ਜੀ।
ਚੁਆਈ ਬਹੁਤ ਵਧੀਆ ਇੱਕ ਨੰਬਰ ਦੀ, ਭਾਵੇਂ ਮੰਗਾ ਪਾਓ ਭਾਵੇਂ ਇਦਾਂ ਚੋਈ ਜਾਓ ਪੋਲੀ।
ਅੱਛਾ, ਪੋਲੀ ਆ, ਕੋਈ ਬਿਨ ਭੂਰ ਛੱਟੇ ਤੋਂ ਕੋਈ?
ਹਾਂਜੀ, ਕੋਈ ਮੈਂ ਨਾ ਚੁਆਈ ਤੇ ਇੱਕ ਨੰਬਰ ਦੀ ਲੱਗੀ, ਚੁਆਈ ਦਾ ਕੋਈ ਲਾਮਾ ਨਹੀਂ।
ਠੀਕ ਠੀਕ ਹੈ ਬਾਈ। ਤੇ ਭਾਜੀ
ਹਾਂਜੀ, ਇਹ ਨਹੀਂ ਕੋਈ ਚੋ ਕੇ ਨਹੀਂ ਗਾ ਫੇਲ ਕਰਦਾ। ਬਾਕੀ ਚਲੋ
ਤੇ ਮੁੱਲ ਭਾਜੀ ਭਾਅ ਵੜਤਾ ਕਿੰਨਾ ਕੁ ਫਿਰ?
ਮੁੱਲ ਦੇ ਵਿੱਚ ਭਾਵੇਂ 55 ਦੀ ਵੇਚ ਲੈਂਦੇ, ਆਪਾਂ 52,000 ਦੀ ਦੇ ਦਾਂਗੇ।
ਹਾਂਜੀ, 52 ਦੀ।
ਆ ਕਰਦਾ ਛੋੜ ਛਾੜ।
ਠੀਕ ਆ ਜੀ।
ਹਾਂਜੀ
ਵਿੱਚੋਂ ਛੋੜ ਛੱਪਾ ਜਿਹੜਾ ਦੋਸਤੋ ਉਹ ਹੋ ਜਾਊਗਾ, ਠੀਕ ਆ। ਤੇ 55,000 ਡਿਮਾਂਡ ਆ ਤੇ ਵਿੱਚੋਂ ਮਾਨਤਾ ਜਿਹੜਾ ਉਹ ਘਰ ਜ਼ਰੂਰ ਆਇਆਂ ਦਾ ਹੁੰਦਾ ਹਰ ਵਾਰ ਦੀ ਤਰ੍ਹਾਂ। ਉਸ ਤੋਂ ਪਹਿਲਾਂ ਜਿਹੜਾ ਤੁਸੀਂ ਆਪਣਾ ਪਸ਼ੂ ਆ ਜਿਹੜਾ ਵੀ ਸਿਲੈਕਟ ਕੀਤਾ ਉਹਦੀ ਜਾਂਚ ਕਰ ਲਓ, ਤਸੱਲੀ ਕਰ ਲਓ ਪੂਰੀ, ਠੀਕ ਆ। ਆਹ ਵਹਿੜ ਆ, ਥਣ ਲੇਵਾ ਜਿਹੜਾ ਬਿਲਕੁਲ ਪੱਧਰ ਆ, ਬੈਕ ਸਾਈਡ ਤੋਂ ਵੀ ਜੇਕਰ ਤੁਸੀਂ ਦੇਖ ਰਹੇ ਹੋ ਹਰ ਪਾਸਿਓਂ ਪ੍ਰੋਪਰ ਆ। ਇਸ ਤੋਂ ਬਾਅਦ ਸੈਕਿੰਡ ਨੰਬਰ 'ਤੇ ਇੱਕ ਹੋਰ ਵੱਡੇ ਕੱਦ ਕਾਠ ਦੀ ਜਿਹੜੀ ਵਹਿੜ ਤੁਹਾਨੂੰ ਦਿਖਾਉਣੇ ਆ। ਇਹ ਵੀ ਸੂਈ ਤਾਜੀ ਜੀ,
ਹਾਂਜੀ, ਇਹ ਵੀ ਸੂਈ ਪਰਸੋਂ ਸੂਈ, ਇਹਦੇ ਮਗਰ ਵੱਛੀ ਆ ਜੀ।
ਇਹਦੇ ਥੱਲੇ ਬੱਚਾ ਵੱਛੀ ਆ ਗਈ।
ਹਾਂਜੀ, ਆਹ ਵੇਖੋ ਨਾੜੂ,
ਆਹ ਵੇਖੋ ਜੀ, ਬੱਚਾ ਇਹਦੇ ਥੱਲੇ ਵੀ ਜਿਹੜਾ ਦੋਸਤੋ ਵੱਛੀ ਆ ਨਾੜੂ ਬੱਚੇ ਦੇ ਨਾਲ। ਅੱਜ ਕਿੰਨਵਾਂ, ਦੂਜਾ ਤੀਜਾ ਤੇ ਨਹੀਂ ਹੋਊਗਾ?
ਇਹਨੂੰ ਤੀਸਰਾ ਦਿਨ ਹੋਇਆ ਜੀ।
ਤੀਸਰਾ ਦਿਨ ਹੈ ਅੱਜ।
ਹਾਂ, ਠੰਡੀ ਠੰਡੀ ਵੀ ਕਰਵਾ ਬਹੁਤ,
ਹਾਈਟ ਹੂਟ ਕੱਦ ਕੁੱਦ ਦਾ ਬੜਾ ਫੁੱਲ, ਠੀਕ ਆ, ਫੁੱਲ ਵੱਡੇ ਹਾਈਟ ਦੇ ਵਿੱਚ, ਫੁੱਲ ਵੱਡੇ ਕੱਦ ਕਾਠੀ ਦੀ ਜਿਹੜੀ ਦੋਸਤੋ ਇਹ ਵੈੜ ਆ।
ਕੱਦ ਬਹੁਤ ਵੱਡਾ ਜੀ। ਬਾਕੀ ਚੋਣ ਵੱਛੀ ਬੜੀ ਸਾਦੀ ਆ।
ਸੂਆ ਤੀਜਾ ਹੋਊਗਾ ਜੀ?
ਉਹ ਤੀਸਰਾ ਹੀ ਮੰਨ ਕੇ ਚਲੋ ਤੁਸੀਂ, ਉਹਦਾ ਉਹ ਦੂਜਾ ਤੇ ਫੇਸ ਤੋਂ ਦੂਜਾ ਲੱਗਦਾ, ਤੇ ਤੀਜਾ ਵੀ ਕਹਿ ਲਓ, ਇੱਕ ਸਵੇਰੇ ਕਿਉਂ ਲੱਗਾ।
ਹਾਂ ਹਾਂਜੀ ਹਾਂਜੀ, ਆ ਤੀਜੇ ਵਿੱਚ ਮੰਨ ਸਕਦੇ ਆ।
ਹਾਂਜੀ ਹਾਂ
ਆਹ ਦੇਖੋ ਜੀ, ਹਵਾਨਾ ਆਰਡਰ ਜਿਹੜਾ ਦੋਸਤੋ ਆ ਤੁਸੀਂ ਵੇਖ ਲਓ। ਤੇ ਚਵਾਈ ਸੁਬਾਹ ਕਿੰਨੇ ਕੁ ਵਜੇ ਕਰ ਲਈ ਜੀ?
ਕੋਈ ਸਵੇਰੇ ਮਤਲਬ 5:30 ਵਜੇ ਸੋਰੀ।
5:30 ਵਜੇ ਦੀ ਚਵਾਈ ਹੈ, ਠੀਕ ਹੈ।
ਹਾਂਜੀ,
ਤੇ ਦੁੱਧ ਹੁਣ ਬੌਲੇ 'ਚ ਕਿੰਨਾ ਕੁ ਬੌਲਾ ਹਾਜ਼ਰ ਹੈ ਜੀ?
ਇਹਦਾ ਵੀ ਵਿੱਚ 15 ਕਿਲੋ ਨੈਟ ਹੋਊਗਾ, ਇਹਦੇ ਕੋਲ 15 ਤੋਂ ਪਲੱਸ ਹੀ ਹੋ ਸਕਦਾ।
15 ਕਿਲੋ। ਵੈੜ ਵੈਸੇ ਵੱਡੀ ਆ।
ਹਾਂਜੀ, ਦੁੱਧ 22-23 ਕਿਲੋ ਤੇ ਕੱਢਦੀ ਇਹਨਾਂ ਲਈ ਆਪਾਂ।
ਤੇ ਠੀਕ ਆ ਜੀ, 22-23 ਲੀਟਰ ਦੀ ਜਿਹੜੀ ਦੋਸਤੋ ਕਪੈਸਿਟੀ ਆ ਉਹ ਪਿਛਲੇ ਸੂਏ ਦੇ ਵਿੱਚ ਸੀਗੀ, ਠੀਕ ਆ।
ਹਾਂਜੀ,
ਹੁਣ 15 ਲੀਟਰ ਜਿਹੜਾ ਤੁਸੀਂ ਬੌਲਾ ਅੱਜ ਦੇ ਟਾਈਮ ਉਹ ਤੁਸੀਂ ਮੰਨ ਕੇ ਜਿਹੜਾ ਸੌਦਾ ਕਰ ਸਕਦੇ ਹੋ, ਓਨੇ ਲੀਟਰ ਦੀ ਚਵਾਈ ਕਰ ਸਕਦੇ ਹੋ, ਠੀਕ ਆ। ਆਹ ਦੇਖੋ ਬੈਕ ਸਾਈਡ ਤੋਂ ਤੁਸੀਂ ਥਣ ਲਿਓ,
ਅੱਜ ਦੇ ਬਹੁਤ
ਸੋਹਣੀ ਚਵਾਈ ਇਹਨੂੰ ਵੀ ਲੱਗੀ ਹੈ ਜੀ, ਪਾਸ ਆ।
ਚੌਥਾ ਜੀ। ਚੋਣ ਨਹੀਂ ਕੋਈ ਡੰਗ ਫੇਲ ਹੋਵੇ, ਚੋਣ ਵਧੀਆ ਭੋਲੀ।
ਬਿਲਕੁਲ।
ਹਾਂਜੀ,
ਤੇ ਮੁੱਲ ਭਾਜੀ ਕਿੰਨਾ ਕੁ ਲੈਣ ਦੇਣ ਫਿਰ ਕਰਤਾ?
ਮੁੱਲ ਜੀ ਵੱਛੀ ਤੇ ਵੱਡੀ ਭਾਵੇਂ 55 ਦੀ ਵੇਚ ਲਈਏ ਵੀ, ਆਪਾਂ 50,000 ਦੀ ਦੇ ਦਾਂਗੇ।
ਹਾਂਜੀ, 50 ਦੀ।
ਕਰਦਾ ਛੋਟ ਛਾਟ ਕਰਦਾ ਕੋਈ।
ਠੀਕ ਆ, 50,000 ਦੇ ਵਿੱਚੋਂ ਭਰਾਵੋ ਛੋਟ ਹੋ ਜਾਊਗੀ ਤੇ ਫੁੱਲ ਵੱਡੇ ਕੱਦ ਕਾਠ ਦੇ ਵਿੱਚ।
ਹਾਂਜੀ, ਸ਼ਾਮ ਨੂੰ ਜਦੋਂ ਅੰਦਰ ਚੋਏ ਜਾਏਗੇ ਸ਼ਾਮ ਨੂੰ ਇਹ ਵੀ ਬੜੀ ਖਬਰਦਾਰ ਬੰਦੀ ਕਰਨ ਵਾਲੀ।
ਓਕੇ।
ਹਾਂਜੀ
ਆਹੋ ਜੀ, ਅਕਸਰ ਫਿਰ ਟਾਈਮ ਜਦੋਂ ਭਰ ਜਾਂਦਾ ਪਸ਼ੂ ਦੁੱਧ ਨਾਲ ਤੇ ਬਖਾਲਾ ਉਹਨੇ ਸ਼ੋਅ ਕਰਨਾ ਹੁੰਦਾ।
ਹਾਂਜੀ ਹਾਂਜੀ, ਬਹੁਤ ਹਾਂਜੀ ਬਹੁਤ ਬੰਦੀ ਉਨੀ ਅਗਲੇ ਪਾਸੇ ਉਨੀ ਮੰਨ
ਤੇ ਬਿਲਕੁਲ ਜੀ, ਵੈੜ ਚੰਗੀ ਹੈ ਦੋਸਤੋ। ਦੂਜੇ ਨੰਬਰ 'ਤੇ ਜਿਹੜੀ ਆ ਫੁੱਲ ਵੱਡੀ ਹਾਈਟ ਦੇ ਵਿੱਚ ਆ ਤੇ ਮਗਰ ਵੀ ਜਿਹੜੀ ਵੱਛੀ ਆ, ਬਹੁਤੇ ਵੀਰਾਂ ਦੀ ਡਿਮਾਂਡ ਹੀ ਹੁੰਦੀ ਆ ਵੀ ਪਸ਼ੂ ਜਿਹੜਾ ਲੈਣਾ ਪੈਸੇ ਉਹੀ ਲੱਗਣੇ ਆ, ਮਗਰ ਬੱਚਾ ਜਿਹੜਾ ਵੱਛੀ ਆ ਅੱਗੇ ਨਾਲ ਰਲ ਜਾਂਦਾ ਪਸ਼ੂ ਫਿਰ। ਇਸ ਤੋਂ ਬਾਅਦ ਤੀਜੇ ਨੰਬਰ 'ਤੇ ਜਿਹੜੀ ਇਹ ਵੈੜ ਵੀ ਸੂਈ ਤਾਜੀ ਹੈ ਜੀ,
ਨਹੀਂ, ਇਹ ਗੱਭਣਾ ਜੀ, ਖੜਦੀ 2-4 ਦਿਨ ਦੂਜੇ ਵਾਸਤੇ ਗੱਭਣਿਆ।
ਇਹ ਗੱਭਣ ਹੈ। ਇਹ ਕ੍ਰੋਸ ਅੰਗ ਆ ਗਿਆ ਨਾ ਜੀ।
ਹਾਂ, ਥੋੜੀ ਤੋਂ ਠੰਡੀ ਹੋਣੀ ਜੀ ਦੇਖੋ।
ਹਾਂ, ਲਓ ਵੀ ਭਰਾਵੋ, ਤੀਜੇ ਨੰਬਰ ਤੇ ਇਹ ਤੁਸੀਂ ਜਿਹੜੀ ਆ, ਹਾਂ ਦੇਖੋ ਜੀ, ਇਹ ਕਮਾਲਾਂ ਹੀ ਕਰਨੀਆਂ ਜੇ।
ਤਾਂ ਵੇਖੋ ਫਿਰ ਕਿੱਡਾ ਸੋਹਣਾ ਲੱਗਾ। ਫਿਰ ਢਿੱਲਾਂ ਢੁਲਾਉਣੀਆਂ ਕਰਵਾਉਣੀਆਂ ਬਣੂ ਹੋਰ। ਇਹ ਸਵੇਰੇ ਆਈ ਕਰਵਾਉਣੀ।
ਠੀਕ ਹੈ, ਇਹਨੂੰ ਵੀ ਖੋਲ ਕੇ ਦਿਖਾਉਣੇ ਆਪਾਂ।
ਬੂਥੀ ਦੇਖੋ ਨਿੱਕੀ ਜੀ।
ਤੇ ਸਾਹੀਵਾਲ ਕ੍ਰੋਸ ਆ, HF Sahiwal cross ਜਿਵੇਂ ਆਪਾਂ ਕਹਿੰਦੇ ਨਾ, ਉਹ ਫੇਸ ਕੁਆਲਿਟੀ ਆ। ਠੀਕ ਆ, ਤੇ ਆਹ ਜਿਹੜਾ ਥਣ ਤੁਹਾਨੂੰ ਵੇਖੋਗੇ ਦੋਸਤੋ, ਬਿਲਕੁਲ ਨੋਕ ਵਾਲਾ ਤੇ ਲੰਬਾ ਥਣ ਆ। ਢਿੱਲ ਢੁੱਲ ਹਜੇ ਕਾਫੀ ਆ ਵੀ ਹਫਤਾ ਖੰਡ ਜਿਹੜਾ ਦੋਸਤੋ ਉੱਪਰ ਵੀ ਸਮਾਂ ਖੜ ਸਕਦੀ ਹੈ। ਤੇ ਆਹ ਥਣ ਦੇ ਜੀ।
ਠੰਡੀ ਜਿੱਥੇ ਮਰਜ਼ੀ ਰੱਖੋ ਛੱਡ ਕੇ ਬਾਈ।
ਲਓ ਜੀ, ਠੀਕ ਆ, ਪੂਰੀ ਸੀਲ ਸਲੱਗ ਬੈੜ। ਦੁੱਧ ਭਾਜੀ ਚਵਾ ਦੂ ਕੋਈ 14 15 ਕਿਵੇਂ?
14-15 ਕੱਢ ਜੂ, 14-15 ਤਾਂ ਪਹਿਲਾਂ ਨੇ ਕੱਢਿਆ ਵਾ ਤੇ 14-15 ਤੇ ਆਰਾਮ ਨਾਲ ਕੱਢ ਜੂ।
ਹਾਂ, ਇੰਨੀ ਕੁ ਉਮੀਦ ਕਰ ਸਕਦੇ ਆ ਹਨਾ।
ਹਾਂ ਜੀ, ਦੇਖੋ ਢਿੱਲਾ ਵੇਖੋ ਕਿੰਨੇ ਆ, ਬਹੁਤ ਢਿੱਲਾ।
ਆਹ ਵੇਖੋ ਜੀ,
ਬਾਕੀ ਤਿੱਪਣ ਵੀ ਐ ਇੱਕੋ ਜਿੱਕਾ ਚੌਂ ਦੇ ਵਿੱਚੋਂ ਨੀਰਾ। ਹਾਂਜੀ।
ਲਓ ਵੀ, ਵੀ ਕੋਈ ਗਰਮੀ ਜੀ ਜਾਂ ਕਿਸੇ ਤਰ੍ਹਾਂ ਦੀ ਨਹੀਂ, ਬਿਲਕੁਲ ਨਰਮ ਨਰਮ ਜੀ ਵੈੜ ਆ।
ਹਾਂਜੀ, ਗਰਮੀ ਹੈ। ਹਾਂਜੀ, ਬਰੀਕੀ ਬਰੂਕੀ ਬੜੀ ਕਰਮਾ
ਠੀਕ ਆ, ਸੀਲ ਸਾਊ ਆ ਪੂਰੀ। ਤੇ ਕਿੰਨੇ ਕੁ ਤੱਕ ਦੇ ਦੇਣੀ ਆ ਭਾਜੀ ਜਿਹੜੀ ਆਪਣੇ ਭੈਣ ਭਰਾਵਾਂ ਨੂੰ?
ਵੀਰ ਜੀ। ਮੁੱਲ ਤੇ ਭਾਵੇਂ 42 43 ਕਰੀ ਜਾਈਏ, 40,000 ਤੋਂ ਕਰਦਾ ਛੋੜ।
ਹਾਂਜੀ, 40 ਦੇ ਵਿੱਚ ਹੁੰਦੀ ਹੈ ਜੀ।
ਆ ਛੱਡਦਾ।
ਠੀਕ ਹੈ, 40 ਦੇ ਵਿੱਚੋਂ ਭਰਾਵੋ ਜਿਹੜੀ ਛੋਟ ਛੱਪਾ ਕੋਈ ਪਿਆਰ ਮੁਹੱਬਤ ਜਿਹੜੀ ਉਹ ਹੋ ਜਾਊਗੀ 40,000 ਦੇ ਵਿੱਚੋਂ। ਠੀਕ ਆ, ਤੇ ਤਿੱਪ ਤਿੱਪ ਕੇ ਜ਼ਰੂਰ ਤੁਸੀਂ ਵੇਖ ਲਿਓ। ਅੱਗੋਂ ਵਪਾਰ ਦਾ ਕੰਮ ਆ, ਤਸੱਲੀ ਤਾਂ ਬਾਈ ਅੱਗੋਂ ਵੀ ਪਹਿਲਾਂ ਹੋਈ ਹੁੰਦੀ ਹੈ, ਹੈਂ, ਕਿਉਂਕਿ ਐਂ ਵੀ ਜੇਕਰ ਤੁਹਾਨੂੰ ਵੀ ਲੱਗੇ ਵੀ ਅਨਫਿਟ ਕੰਮ ਆ ਤਾਂ ਫਿਰ ਵੀਡੀਓ 'ਚ ਚੀਜ਼ ਪਾਉਣੀ ਆ ਵੀ ਤੁਹਾਨੂੰ ਵੀ ਹੁੰਦਾ ਵੀ ਨਹੀਂ ਇਹ ਫਿਰ ਸੈੱਟ ਨਹੀਂ ਬਹਿਣੀ।
ਹਾਂ, ਕੋਈ ਗੱਲ। ਹਾਂਜੀ ਹਾਂਜੀ, ਪੂਰੀ ਫੁੱਲ ਤਸੱਲੀ ਆਪਣੀ, ਜਿੱਦਾਂ ਮਰਜ਼ੀ ਕੋਈ ਤਿੱਪੀ ਜਾਵੇ। ਹਾਂਜੀ, ਨਹੀਂ ਨਹੀਂ, ਵੇਖੋ ਹੁਣ ਆਪਾਂ ਨੂੰ ਮਤਲਬ ਗੱਭਣ ਲਈ ਆ, ਆਪਦੀ ਪੂਰਾ ਤਸੱਲੀ ਕਰਕੇ ਲਈ ਆ। ਚੱਲ ਆਪਾਂ ਪੈਸੇ ਤੇ ਵੀ ਉਦਾਂ।
ਬਿਲਕੁਲ ਜੀ ਬਿਲਕੁਲ, ਰਕਮ ਲੱਗੀ ਆ, ਤੁਹਾਡੀ ਵੀ ਲੱਗੀ, ਅੱਗੇ ਵੀ ਕਿਸੇ ਦੀ ਲੱਗਣੀ ਆ ਜੀ।
ਹਾਂਜੀ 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 ਹਾਂਜੀ।
ਠੀਕ ਆ, ਇਹ ਜਿਹੜੀ ਆ ਦੋਸਤੋ ਵੈੜ ਤੀਜੇ ਨੰਬਰ ਤੇ ਆ, ਗੱਬਣ ਆ, ਜ਼ਰੂਰ ਹੱਥ ਪਾ ਲਿਓ, ਤਸੱਲੀ ਕਰ ਲਿਓ ਤਿੱਪ ਕੇ, ਪਸੰਦ ਆਈ ਤੇ ਜ਼ਰੂਰ ਜਿਹੜੀ ਆ ਰਕਮ ਖਰਚ ਕਰਨੀ ਹੈ ਤੁਸੀਂ। ਇਸ ਤੋਂ ਬਾਅਦ ਅਗਲੀ ਇੱਕ ਹੋਰ ਸਾਹੀਵਾਲ ਅੰਗ ਦੇ ਵਿੱਚ ਵੈੜ ਆ।
ਇਹ ਸਹੀ ਆ। ਹਾਂਜੀ ਹਾਂਜੀ।
ਇਹ ਬਈ ਲੰਮੇ ਧੁੰਨ ਵਾਲੀ ਸਾਹੀਵਾਲ ਆ ਗਈ ਹੈ।
ਆਹੋ, ਇਹ ਲੰਮੇ ਤੋਂ ਲਈ।
ਇਹ ਬਿਲਕੁਲ ਜਿਵੇਂ ਆਪਾਂ ਕਹਿ ਲਈਏ ਨਾ ਥੋੜਾ ਪਿਓਰ ਦੇ ਨੇੜੇ ਤੇੜੇ ਜਿਹਾ ਆ ਜਾਂਦੀ ਹੈ ਨਾ।
ਹਾਂਜੀ,
ਠੀਕ ਆ, ਤੇ ਆਹ ਵੈੜ ਆ ਜਿਹੜੀ ਦੋਸਤੋ, ਠੀਕ ਆ, ਬਿਲਕੁਲ ਕਾਫੀ ਕਲਰ ਜਿਹਾ, ਠੀਕ ਆ, ਕਾਫੀ ਕਲਰ ਦੇ ਵਿੱਚ ਜਿਹੜੀ ਵੈੜ ਆ, ਝਾਲਰ ਝੁੱਲਰ ਵੇਖੋ ਤੁਸੀਂ। ਤੇ
ਬਾਕੀ ਠੰਡੀ ਚੋਣ ਚਾਣ ਬੜੀ ਵਧੀਆ, ਮੱਝਾਂ ਵਾਂਗੂ ਭਾਵੇਂ ਫੱਟੀ ਡਾਹ ਕੇ ਚੋ, ਕੋਈ ਚੱਕਰ।
ਇਹ ਸੂਆ ਭਾਜੀ ਕਿੰਨਵਾਂ ਫਿਰ ਆਇਆ?
ਇਹ ਤੀਜਾ ਹੋ ਸਕਦੀ ਜੀ।
ਤੀਜਾ ਹੋਊਗੀ।
ਹਾਂਜੀ, ਇਹਦੇ ਮਗਰ ਵੱਛੀ ਆ ਜੀ, ਉਹ ਖਲੋਤੀ ਹੈ।
ਤੇ ਬੱਚਾ ਥੱਲੇ ਕੀ ਇਹਨੇ ਪਤਾ? ਮਗਰ ਵੱਛੀ ਆ ਗਈ। ਕਿੰਨੇ ਕੁ ਸਮੇਂ ਦਾ ਸੂਆ ਇਹਨੂੰ? ਕਿੰਨੇ ਕੁ
ਬੱਚਾ ਕੋਈ ਹੋਵੇ ਤਾਂ 25 26 ਦਾ ਮਹੀਨੇ ਦਾ ਕਿਲੋ।
ਮਹੀਨੇ ਦਾ ਗਿਣ ਸਕਦੇ ਆ?
ਹਾਂਜੀ,
ਮਹੀਨੇ ਦਾ ਜਿਹੜਾ ਦੋਸਤੋ ਤੁਸੀਂ ਆਹ ਸੂਆ ਮੰਨ ਕੇ ਜਿਹੜੀ ਇਹ ਵੈੜ ਨੂੰ ਹੱਥ ਪਾ ਲਿਓ। ਤੇ ਆਹ ਜਿਹੜੀ ਫੇਸ ਕੁਆਲਿਟੀ ਹੈ, ਬਾਕੀ ਪੂਰੀ ਆਪਾਂ ਤੁਹਾਨੂੰ ਤੋੜ ਕੇ ਵਿਖਾਉਣੇ ਆ, ਸਰੀਰਕ ਢਾਂਚਾ ਦਿਖਾਉਣੇ ਆ, ਪੂਰੀ ਫਿੱਟ ਆ।
ਵਜਨ ਬਾਕੀ ਲੇਵਾ ਕਰਮ ਵਾਲੀ ਚਲੋ ਹੁਣ ਤੇ ਚੋਈ ਕਿ ਨਹੀਂ ਸ਼ਾਮ ਨੂੰ ਤੇ ਮੈਂ ਬਹਿ ਬਹਿ
ਠੀਕ ਆ, ਹਾਂ ਵੀ ਪੂਰੀ ਵਜਨਦਾਰ ਤੇ ਹਾਈਟ ਬੇਸ਼ੱਕ ਮੀਡੀਅਮ ਦੋਸਤੋ ਤੇ ਵਜਨਦਾਰ ਆ। ਆਹ ਜਿਹੜਾ ਥਣ ਲੇਵਾ ਜੀ, ਠੀਕ ਆ। ਤੇ 25 ਤੋਂ ਇੱਕ ਮੰਥ ਦਾ ਜਿਹੜਾ ਤੁਸੀਂ ਸਮਾਂ ਮੰਨ ਲਿਓ ਤੇ ਪੂਰੀ ਜਿਹੜੀ ਹੈਵੀ ਬਾਡੀ weight ਦੀ ਆ, ਭਾਰੇ ਸਰੀਰ ਵਜਨ ਵੱਟੇ ਵਾਲੀ ਜਿਹੜੀ ਦੋਸਤੋ ਇਹ ਵਹਿੜ ਆ। ਥੱਲੇ ਜਿਹੜਾ ਬੱਚਾ ਮੈਂ ਤੁਹਾਨੂੰ ਉਹ ਵੀ ਦਿਖਾ ਦੂੰਗਾ, ਵੱਛੀ ਆ। ਠੀਕ ਹੈ। ਇਹਦੇ ਮਗਰ ਵੀ ਵੱਛੀ ਸੀ ਨਾ ਜੀ?
ਹਾਂਜੀ ਹਾਂਜੀ, ਵੱਛੀ ਦੇ ਮਗਰ ਵੱਛੀ ਸਹੀ ਆ ਗਈ।
ਆਹ ਦੇਖੋ, ਆਹ ਸਾਹੀਵਾਲ ਮਗਰ ਵੱਛੀ ਹੈ। ਤੇ ਆਹ ਦੇਖੋ ਹੁਣ ਭਾਜੀ ਕਿੰਨਾ ਕੁ ਆਪਾਂ ਦੁੱਧ ਇਹਦੇ ਥੱਲੇ ਚਵਾਉਣਾ ਜੀ?
ਵੀਰ ਜੀ ਦੁੱਧ ਇਹਦੇ ਕੋਲ ਮਤਲਬ ਉਹਦਾ ਭਾਵੇਂ 15 16 ਵੀ ਆ ਦੀਏ, 14 ਕਿਲੋ ਜਿੱਦਾਂ ਮਰਜ਼ੀ।
ਹਾਂ, ਵੀ ਜਿਹੜਾ ਆਪਣੇ ਕਿਸੇ ਭੈਣ ਭਰਾ ਨੇ ਚੋ ਲੈਣਾ ਜੀ, ਵੀ ਪਾਈਆ ਕਿਲੋ ਖੰਡ ਘੱਟ ਹੀ ਦੱਸਣਾ ਆਪਾਂ ਵੀ ਜਿਹੜਾ 14 ਹੈਗਾ ਜੀ।
ਹਾਂਜੀ, 14 ਕਿਲੋ ਨੈਟ ਦੁੱਧ। ਹਾਂਜੀ ਹਾਂਜੀ ਹਾਂਜੀ। 14 ਤੋਂ ਮਤਲਬ ਉੱਤੇ ਹੀ ਉਹ ਘੱਟ ਨਹੀਂ ਹੁੰਦਾ।
ਠੀਕ ਆ,
ਹਾਂਜੀ, ਚੋਈ ਜਾਣੀ ਨਾਲ ਚਲੋ ਸੂਈ ਸਵਾਈ ਆ।
ਬਿਲਕੁਲ ਜੀ, ਬਿਲਕੁਲ।
ਹਾਂਜੀ।
ਤੇ ਇਹਦਾ ਲੈਣ ਦੇਣ
ਇਹ ਵੀਰ ਜੀ 40,000 ਦੀ ਦੇ ਦਾਂਗੇ।
40 ਦੀ।
ਹਾਂਜੀ।
ਠੀਕ ਹੈ ਜੀ, 40,000 ਦੀ ਜਿਹੜੀ ਇਹ ਵੀ ਭਰਾਵੋ 40,000 ਦੀ ਹੋਊਗੀ। ਤੇ ਦੁੱਧ ਤੁਸੀਂ ਚਵਾਈ ਕਰਨੀ ਹੈ 14 ਲੀਟਰ, ਤੁਸੀਂ ਮਾਰ ਕੇ ਤਸੱਲੀ ਕਰ ਲਿਓ ਵੀ ਵਾਕਈ 14 ਲੀਟਰ ਜੋ ਦੱਸਿਆ ਜਾਂਦਾ ਓਨਰ ਦੇ ਦੁਆਰਾ ਜਾਂ ਮੇਰੇ ਦੁਆਰਾ ਉਹਨੂੰ ਰਿਪੀਟ ਕੀਤਾ ਜਾਂਦਾ, ਉਹਨੂੰ ਵੈਰੀਫਾਈ ਕਰ ਲਿਆ ਕਰੋ।
ਹਾਂਜੀ। ਬਾਕੀ ਹੁਣ ਚਲੋ ਦੁਪਹਿਰ ਦਾ ਟਾਈਮ ਆ, ਸ਼ਾਮ ਨੂੰ ਅਸੀਂ ਬਹੁਤ ਖਬਰਦਾਰ ਹੋਏ।
ਠੀਕ ਹੈ ਜੀ। ਠੀਕ ਆ, ਬੱਚਾ ਇਹਦਾ ਮੈਂ ਦਿਖਾਉਣਾ ਜੀ ਇੱਕ ਵਾਰੀ।
ਹਾਂਜੀ, ਉਹ
ਆਹ ਬੱਚਾ ਜਿਹੜਾ ਦੋਸਤੋ ਫੀਮੇਲ ਕਾਫ ਆ, ਵੱਛੀ ਆ ਥੱਲੇ। ਠੀਕ ਆ, ਕੋਈ ਵੀਰ 25 ਦਿਨਾਂ ਦੀ, ਕੋਈ ਮਹੀਨੇ ਕੁ ਦੀ, ਜਿਹੜਾ ਤੁਸੀਂ ਸਮਾਂ ਮੰਨ ਲਿਓ। ਠੀਕ ਆ, ਆਹ ਜਿਹੜਾ ਬੱਚਾ ਫੀਮੇਲ ਕਾਫ ਆ, ਵੱਛੀ ਆ। ਇਸ ਤੋਂ ਬਾਅਦ ਦੋਸਤੋ ਇੱਕ ਹੋਰ ਵੱਛੀ ਆ, ਉਹ ਵੀ ਤਾਜ਼ੀ ਸੂਈ ਆ।
ਹਾਂ, ਕਰਾਓ ਹਿਸਾਬ ਦੀ ਮਤਲਬ ਅੱਛੀ ਇਹਦੀ।
ਠੀਕ ਆ, ਹਾਂ ਹਾਂ, ਇਹ ਵੀ ਕ੍ਰੋਸ ਅੰਗ ਦੇ ਵਿੱਚ ਹੈ। ਠੰਡੀ ਹੈ ਜੀ ਬਿਲਕੁਲ ਵੀ।
ਬੜੀ ਬੜੀ ਠੰਡੀ, ਬਹੁਤ ਠੰਡੀ ਸੂਈ ਹੈ, ਚੋਣ ਚਾਣ ਬਹੁਤ ਸਾਦੀ ਕਰਦਾ, ਠੀਕ ਬਹੁਤ ਆ।
ਆਹ ਲਓ ਜੀ, ਠੀਕ ਆ। ਬੱਚਾ ਇਹਨੇ ਕੀ ਥੱਲੇ?
ਇਹਦੇ ਮਗਰ ਵੱਛੀ ਆ ਜੀ।
ਵੱਛੀ ਆ।
ਹਾਂਜੀ, ਇਹਦਾ ਬੱਚਾ ਹੈਗਾ ਜੀ 15 20 ਦਿਨਾਂ ਦਾ।
20 ਤੋਂ 15, 15 ਤੋਂ 20 ਦਿਨ ਦਾ ਸਮਾਂ ਜਿਹੜਾ ਦੋਸਤੋ ਸੂਈ ਨੂੰ ਹੋ ਗਿਆ।
ਹਾਂਜੀ।
ਸੂਆ ਦੂਜਾ ਹੀ ਹੋਵੇਗਾ ਲੱਗਦਾ, ਫੇਸਬੁੱਕ ਤੋਂ ਦੂਜਾ ਹੀ ਹੈ।
ਇਹ ਵੀ ਦੂਜਾ ਸੂਆ ਹਾਂ, ਦੂਜਾ ਦੂਜਾ।
ਆਹ ਦੂਜਾ ਹੀ ਹੈ। ਆਹ ਦੇਖੋ ਜੀ, ਹਾਂ,
ਬਾਕੀ ਸੀਲ ਠੰਡੀ ਵੇਖੋ, ਸਿੰਘ ਸੁੰਘ ਆ, ਕੋਈ ਚੱਕਰ ਮਾਰਨ ਮੂਰਨ ਵਾਲਾ ਕੋਈ ਗੱਲਬਾਤ ਨਹੀਂ।
ਹਾਂ, ਲਓ।
ਚੋਣ ਵੀ ਵਧੀਆ। ਇਹਨਾਂ ਵੀ ਨਾਲ ਨਾ ਉਹ ਥੋੜਾ ਜਿਹਾ ਮਤਲਬ ਗਾੜੀ ਥੋੜਾ ਮਣ ਪਾ ਕੇ ਚੋਂਦੇ ਸੀਗੇ ਧਿਆਨ ਜਿਹੜਾ ਪਈ ਨਾ, ਭਾਵੇਂ ਨਾ ਵੀ ਪਾਈਏ ਚਲੋ ਉਹ ਪਾਉਂਦੇ ਸੀਗੇ।
ਹੂੰ ਹੂੰ
ਮੈਂ ਤਾਂ ਵੈਸੇ ਸਵੇਰੇ ਉੱਧਰ ਚੋਲੀ, ਰਾਤ ਹੀ ਆਈ ਮੇਰੇ ਕੋਲ।
ਠੀਕ। ਦੁੱਧ ਕਿੰਨਾ ਕੁ ਹੋਣਾ ਆਪਣਾ ਇਹਦੇ ਕੋਲ ਜੀ?
ਦੁੱਧ ਵੀਰ ਜੀ ਇਹਦੇ ਕੋਲ 10 ਕਿਲੋ ਐ ਹੋਊ ਘੰਟੇ ਜਿਹੜਾ।
10 ਕਿਲੋ।
ਹਾਂਜੀ।
10 ਕਿਲੋ ਜਿਹੜਾ ਦੋਸਤੋ ਬਿਲਕੁਲ ਹਾਜ਼ਰ ਇਹਦੇ ਕੋਲ ਦੁੱਧ ਆ। ਤੇ 15 ਤੋਂ 20 ਕੁ ਦਿਨ ਦਾ ਜਿਹੜਾ ਸਮਾਂ ਤੁਸੀਂ ਮੰਨ ਲਿਓ। ਥੱਲੇ ਜਿਹੜਾ ਬੱਚਾ ਫੀਮੇਲ ਕਾਫ ਆ, ਵੱਛੀ ਆ।
ਬਾਕੀ ਵਜਨ ਲੋਡ ਬੜਾ।
ਹਾਂ, ਇੱਕ ਰੰਗ ਆ ਥੋੜ੍ਹਾ ਜਿਹਾ ਕਾਲਾ ਤੇ ਜਿਹੜਾ ਬਰਾਊਨ ਆ, ਆਪਾਂ ਰੰਗ ਦਾ ਕੰਬੀਨੇਸ਼ਨ ਕਹਿ ਦਿੰਦੇ ਆ, ਉਸ ਹਿਸਾਬ ਕਿਤਾਬ ਦੀ ਆ। ਤੇ ਮੇਨ ਗੱਲ ਜਿਹੜੀ ਦੋਸਤੋ, ਮੇਨ ਪਰਪਸ ਹੁੰਦਾ ਪਸ਼ੂ ਤਾਂ ਵਿਖਾਉਣਾ ਬਹੁਤ ਜ਼ਰੂਰੀ ਆ, ਪਰ ਜਿਹੜਾ ਥਣ ਲੇਵੇ ਦਾ ਤੇ ਚਵਾਈ ਬਾਰੇ ਪੁੱਛਣਾ ਜਿਹੜਾ ਮੋਸਟ ਇੰਪੋਰਟੈਂਟ ਜਿਹੜਾ ਇੱਕ ਦੋਸਤੋ ਕੰਸੈਪਟ ਹੋ ਜਾਂਦਾ ਵੀ ਯਾਰ ਜਿਹੜਾ ਹਵਾਨੇ ਤੋਂ ਮਤਲਬ ਕਿਸੇ ਵੀਰ ਨੇ ਅੱਗੇ ਪਸ਼ੂ ਚੋਣਾ ਹੁੰਦਾ, ਚਵਾਈ ਕਰਕੇ ਕੋਈ ਵੀਰ ਪਸ਼ੂ ਖੜਦਾ ਲੈ ਕੇ ਜਾਂਦਾ, ਤੇ ਚਵਾਈ ਜਿਹੜੀ ਆਪਾਂ ਉਹ ਵੀ ਪੁੱਛਾਂਗੇ ਕਿੱਦਾਂ ਦੀ ਚਵਾਈ ਲੱਗੀ ਆ।
ਠੰਡੀ ਠੰਡੀ।
ਫਿਲਹਾਲ ਜਿਹੜਾ ਦੁੱਧ ਆ ਥੱਲੇ ਉਹ 10 ਲੀਟਰ ਆ ਜੀ।
ਠੀਕ ਆ, ਠੀਕ ਆ। ਅੱਛਾ ਭਾਜੀ, ਚਵਾਈ ਇਹਨੂੰ ਕਿੱਦਾਂ ਦੀ ਲੱਗੀ ਹੈ ਜੀ?
ਚਵਾਈ ਵਧੀਆ ਜੀ, ਭੋਲੀ।
ਅੱਛਾ ਜੀ।
ਹਾਂਜੀ, ਇੱਕੋ ਜਿੱਕਾ ਚਵਾ ਚੌਂ ਥਣਾਂ ਦਾ ਮਤਲਬ।
ਇੱਕ ਸਾਰ ਨਾਲ ਅਗਲੇ ਅਗਲੇ ਪਿਛਲੇ ਨਾਲ।
ਐ ਜਿੱਦਾਂ ਮਰਜ਼ੀ ਫਿਰ ਇੱਕੇ ਸੂਈ, ਇਹ ਨਹੀਂ ਵੀ ਕੋਈ ਡੋਕਲ ਡਾਕਲ ਹੋਊਗੀ।
ਹੂੰ।
ਹਾਂਜੀ, ਨਾ ਕੋਈ ਭੂਰ ਛੱਟਾ, ਨਾ ਕੋਈ ਘੱਟ ਵੱਧ।
ਠੀਕ ਆ। ਰੇਟ ਭਾਅ ਤਾਂ ਜਾਇਜ਼ ਹੀ ਹੈ ਜੀ?
ਇਹ ਬਿਲਕੁਲ ਜਾਇਜ਼, ਤੋਕੜ ਵਾਲਾ ਭਾਅ ਕਰਦਾ ਆਪਾਂ।
ਅੱਛਾ ਜੀ।
ਹਾਂਜੀ।
ਦੱਸੋ ਫਿਰ ਜੀ, ਕਿੰਨੇ ਕੁ ਦੀ ਦੇ ਦਈਏ?
ਮੁੱਲ ਭਾਵੇਂ 25 26 ਕਰ ਲਈਏ, 22,000 ਦੀ ਦੇ ਦਾਂ।
ਹੂੰ। 22,000 ਦੀ।
ਆ ਦੇ ਦਾਂ।
ਠੀਕ ਆ ਜੀ।
ਹਾਂਜੀ। ਬਾਕੀ ਹੈਗੀ ਵਜਨ ਵਾਲੀ, ਦੁੱਧ ਇਹਨੇ ਚਲੋ ਵੰਡ ਖਾ ਕੇ 12 12 ਦਾ ਆਰਾਮ ਨਾਲ ਦਈ ਜਾਊਗੀ, 10 ਚੋਂ ਨੈਟ ਹੀ ਹੈਗਾ ਨਾ।
22,000 ਦੀ। ਹਾਂਜੀ।
ਤੇ ਆਪਣੇ ਤੋਂ ਚਲੋ ਕਰਮਾਈ ਕਰਦੀ ਆਈ ਆ।
ਠੀਕ ਆ ਜੀ।
ਤੇ 12 ਕੋਲ ਦੇ ਕੇ ਮਹੀਨੇ ਪੈਸੇ ਪੂਰੇ ਕਰਦੇ ਆ।
ਬਿਲਕੁਲ।
ਹਾਂਜੀ।
22,000 ਭਰਾਵੋ ਲੈਣ ਦੇਣ ਵਾਲਾ ਮੁੱਲ ਆ, 22,000 ਜਿਹੜੀ ਇਹ ਵੱਛੀ ਦਾ ਮੁੱਲ ਆ, ਠੀਕ ਆ, ਤੇ ਦਿੱਤੀ ਜਾਊਗੀ ਇੰਨੇ ਦੇ ਵਿੱਚ। ਤੇ ਮੈਲੇ ਮੂਲੇ ਚੱਲੀ ਲੱਗਦੀ ਮੈਨੂੰ ਹੈ।
ਆਹ ਤੇ ਮੈਲਾ ਤੇ ਮਾਰ ਲਿਆ ਕੋਈ।
ਹਜੇ ਹੈ।
ਮੈਲਾ ਤੇ ਮਾਰ ਲਿਆ ਕੋਈ, 15 20 ਦਿਨ ਹੋ ਗਏ ਸੂਈ ਨੂੰ। ਮੈਲਾ 15 ਦਿਨ ਨਗਰ ਬਾਰੀ ਤੇ ਦਿਨ ਮਾਰ ਲਾ ਪੈਂਦਾ।
15-20 ਦਿਨ ਹੋ ਗਏ। ਹਾਂ ਹਾਂ, ਮੈਲਿਓ ਤੋਂ ਮਾਰ ਬਾਹਰ ਆ ਗਈ ਮੈਲਿਓ ਨਾ।
ਹਾਂਜੀ, ਦੋਵਾਂ ਇਹਨਾਂ ਦੋਵਾਂ ਦਾ ਇਹਨਾਂ ਦੋਵਾਂ ਦਾ ਤਾਂ ਵੱਜਾ ਹੋਊਗਾ ਜੀ।
ਹਾਂ ਹਾਂ,
ਤੇ ਆਹ ਜਿਹੜੀਆਂ ਇਹ ਇਹਨਾਂ ਦੀ ਮਤਲਬ ਇਹ ਮਾਰਨੀ ਗੱਲ ਇਹਨਾਂ ਨੂੰ ਲੈਂਦਾ।
ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ।
ਤੇ ਆਹ ਭਾਅ ਪੜਤਾ ਦੋਸਤੋ ਅੱਜ ਭਾਜੀ ਸਤਨਾਮ ਸਿੰਘ ਹੋਰਾਂ ਦੇ ਕੋਲ ਸੀਗੇ, ਤੇ ਪਸ਼ੂ ਘੱਟੋ ਘੱਟ ਵੀ ਅੱਜ 5 ਨਗ ਸੀਗੇ ਓਵਰਆਲ, ਜਿੰਨੇ ਵੀ ਸਾਰੇ ਆ, ਸਾਰੇ ਸੋਏ ਸਵਾਏ ਨੇ, ਠੀਕ ਆ।
ਹਾਂਜੀ, ਨਾੜਾ ਨੂੜਾ ਇਹਦੀ ਨਾਲ ਵੇਖੋ ਕਿੰਨੀ ਆ ਚੱਡੇ ਦੇ
ਤੇ ਕੁਆਲਟੀਆਂ ਜਿਹੜੀਆਂ ਦੋਸਤੋ ਬਿਲਕੁਲ ਤੁਹਾਡੇ ਸਾਹਮਣੇ ਆ, ਦਿਖਾਤੀਆਂ ਨੇ ਆਪਾਂ ਤੁਹਾਨੂੰ।
ਪੈਪ ਪੂਪ ਉਹਦੀ ਗਾਂ ਦੀ ਵੱਛੀ ਬੜੀ ਲੱਗੀ।
ਤੇ ਆਹ ਵੇਖੋ ਤੁਸੀਂ, ਠੀਕ ਆ। ਇਹ ਵੱਡੀ ਵਹਿੜ ਤੁਹਾਨੂੰ ਵਿਖਾਈ ਸੀ ਆਪਾਂ ਸੈਕਿੰਡ ਨੰਬਰ ਤੇ, ਦੂਜੇ ਨੰਬਰ ਤੇ, ਇਹ ਵੀ ਬਹੁਤ ਚੰਗੀ ਆ। ਤੇ ਇਸ ਤੋਂ ਬਾਅਦ ਇੱਕ ਪਹਿਲੇ ਨੰਬਰ ਤੇ ਤੁਹਾਨੂੰ ਜਿਹੜੀ ਵਹਿੜ ਦਿਖਾਈ ਸੀ, ਇਹ ਵੀ ਚੰਗੀ ਆ, ਠੀਕ ਆ।
ਦੁੱਧ ਵਾਲੀ ਪੈਪ ਦੀ ਬੜੀ।
ਮਿਲਕ ਮੁਲਕ ਵੇਨ ਬਾਈ ਦਿਖਾ ਰਿਹਾ ਦਾ ਵੀ ਮਿਲਕ ਵੇਨ ਵੇਖੋ। ਤੇ ਆਹ ਜਿਹੜਾ ਤੁਸੀਂ ਥਣ ਲੇਵਾ ਵੇਖਿਆ ਜੀ,
ਠੰਡੀਆਂ ਸਾਰੀਆਂ ਬੜੀਆਂ ਠੰਡੀਆਂ ਹੋਈ ਫਿਰ ਵਾਲਾ।
ਠੀਕ ਆ। ਅੱਜ ਇਸ ਵੀਡੀਓ ਦੇ ਵਿੱਚ ਦੋਸਤੋ ਇੰਨੇ ਪਸ਼ੂ ਸੀਗੇ ਫਿਲਹਾਲ, ਤੇ ਸਾਰੇ ਪਸ਼ੂ ਚੰਗੇ ਨੇ ਫਿਲਹਾਲ। ਉਹ ਤੋਂ ਹੋਰ ਚੰਗੇ ਜਿਹੜੇ ਦੋਸਤੋ ਮਹਿਸੂਸ ਹੁੰਦੇ ਆ, ਵਧੀਆ ਜਾਪਦੇ ਆ, ਜਦੋਂ ਤੁਸੀਂ ਤਸੱਲੀ ਆਪਦੀ ਪਹੁੰਚ ਕਰਕੇ ਘਰੇ ਤਸੱਲੀ ਕਰਦੇ ਹੋ।
ਇੱਕ ਨਾ ਆਪਣੀ ਥੋੜੀ ਜਿਹੀ ਬੇਨਤੀ ਆ ਵੀ ਇੱਕ ਨਾ ਕੋਈ ਮਤਲਬ ਮੇਰੇ ਲਾਗੋਂ ਬੰਨੇ ਦਾ ਹੀ ਬੰਦਾ ਲੱਗਦਾ ਮੈਨੂੰ ਕੋਈ, ਢਿੱਲੋਂ ਸਾਹਿਬ ਲਿਖਿਆ ਉਹਨੇ ਆਪਦੇ ਕਮੈਂਟ ਜਿਹਾ ਲਿਖਦਾ ਥੱਲੇ।
ਹਾਂਜੀ, ਦੱਸੋ ਜੀ। ਹੂੰ।
ਤੇ ਮੇਰੀ ਸਿਹਤ ਤੇ ਕੋਈ ਅਸਰ ਨਹੀਂਗਾ, ਮੈਂ ਆਪਣੀ ਚਾਲ ਤੇ ਹਾਸਿਆਂ ਦੀ ਚਾਲ ਤੁਰਿਆ ਜਾਂਦਾ, ਮੈਨੂੰ ਕੁੱਤਾ ਭੌਂਕਣ ਦੇ ਨਾਲ ਕੋਈ ਮਤਲਬ ਨਹੀਂ ਹੈਗਾ।
ਹੂੰ ਹੂੰ।
ਜਾਂ ਉਹ ਬੰਦਾ ਮੈਨੂੰ ਕਮੈਂਟ ਕਰੇ ਜਿਹੜਾ ਮੇਰੇ ਕੋਲ ਮਾਲ ਖੜਦਾ ਨਾ, ਉਹ ਆਖੇ ਵੀ ਤੇਰਾ ਮਾਲ ਖੜਿਆ ਗਲਤ ਨਿਕਲਿਆ, ਉਹਦੇ ਕਮੈਂਟ ਨੂੰ ਮੈਂ ਮੰਨਦਾ।
ਹੂੰ।
ਇਹੋ ਜਿਹੇ ਬੰਦੇ ਦੇ ਕਮੈਂਟ ਨੂੰ ਮੈਂ ਕੁਛ ਨਹੀਂ ਮੰਨਦਾ।
ਹੂੰ।
ਫਿਰ ਬਾਕੀ ਲਿਖਣਾ ਵੀ ਥੱਲੇ ਕੁਛ ਨਹੀਂ ਆਉਂਦਾ, ਗੱਲ ਕੋਈ ਲਿਖਣੀ ਹੁੰਦੀ ਆ, ਸਪੈਲਿੰਗ ਕੋਈ ਪਾਉਣਾ ਨਹੀਂ ਆਉਂਦਾ।
ਹੂੰ। ਹੂੰ।
ਉਹ ਮੇਰਾ ਵੀਰ ਕੋਈ ਆਪਣਾ ਹਿਸਾਬ ਦਾ ਲਾ ਕੇ ਜੇ ਕੋਈ ਬੰਦਾ ਕੋਈ ਹੈਗਾ, ਕੋਈ ਦੁੱਖ ਰੰਜਿਸ਼ ਹੈਗੀ ਤੇ ਉਹ ਸਾਹਮਣੇ ਹੋ ਕੇ ਕੱਢ ਲੇ।
ਬਿਲਕੁਲ ਬਿਲਕੁਲ
ਹਾਂ, ਮੈਨੂੰ ਕਮੈਂਟ ਕਮੂੰਟ ਦਾ ਵੈਸੇ ਮੈਨੂੰ ਕੋਈ ਫਰਕ ਨਹੀਂ ਪੈਂਦਾ, ਮੈਂ ਆਪਣੇ ਹਿਸਾਬ ਨਾਲ ਕੰਮ ਕਰੀ ਜਾਂਦਾ ਵਾਂ।
ਬਿਲਕੁਲ ਬਿਲਕੁਲ।
ਬਾਕੀ ਸਾਨੂੰ ਉਹਦੇ ਬੰਦੇ ਤੋਂ ਮਤਲਬ ਜਿਹੜਾ ਸਾਤੋਂ ਮਾਲ ਖੜ ਕੇ ਸਾਨੂੰ ਕਮੈਂਟ ਕਰੂ, ਉਹਦਾ ਸਾਨੂੰ ਦੁੱਖ ਹੋਊਗਾ ਵੀ ਅਸੀਂ ਕੋਈ ਨਾ ਹੇਰਾਫੇਰੀ ਕੀਤੀ ਆ ਜਾਂ ਕਿੱਦਾਂ।
ਹੂੰ। ਬਿਲਕੁਲ।
ਹਾਂਜੀ।
ਸੋ ਜਰੂਰ ਦੋਸਤੋ ਇਸ ਗੱਲ ਵੱਲ ਧਿਆਨ ਦਿਆ ਕਰੋ ਵੀ ਜਿਹੜੇ ਖਾਸ ਤੌਰ ਤੇ ਕਮੈਂਟ ਜਿਹੜੇ ਆਉਣ, ਆਪਾਂ ਦੋਸਤੋ ਤਾਂ ਰੱਖੇ ਆ, ਹੋਰ ਚੈਨਲਾਂ ਵਾਂਗੂ ਆਪਾਂ ਬੰਦ ਨਹੀਂ ਕੀਤੇ ਗੇ।
ਹਾਂ ਹਾਂ, ਬੰਦ ਨਹੀਂ। ਹਾਂਜੀ
ਇਹ ਤਾਂ ਰੱਖਿਆ ਵੀ ਕਿਸੇ ਵਪਾਰੀ ਵੀਰ ਤੋਂ ਤੁਸੀਂ ਕੋਈ ਪਸ਼ੂ ਲੈ ਕੇ ਜਾਂਦੇ ਹੋ, ਮਾੜਾ ਪੈ ਗਿਆ, ਜੋ ਦੱਸਿਆ ਗਿਆ ਉਹਦੇ ਮੁਤਾਬਕ ਉਹ ਚੀਜ਼ ਨਹੀਂ ਨਿਕਲੀ ਤੇ ਤੁਹਾਡੀ ਕੋਈ ਸੁਣਵਾਈ ਨਹੀਂ ਹੋਈ, ਤੇ ਉੱਥੇ ਤੁਸੀਂ ਕਮੈਂਟ ਲਿਖ ਸਕਦੇ ਹੋ, ਮਾੜਾ ਚੰਗਾ ਕੁਝ ਕਹਿ ਸਕਦੇ ਹੋ।
ਹਾਂਜੀ, ਉੱਥੇ ਲੈ ਸਕਦੇ। ਹਾਂਜੀ, ਉਹ ਸਾਨੂੰ ਵੀ ਪਤਾ ਹੋਊਗਾ ਵੀ ਅਸੀਂ ਅਗਲੇ ਨਾਲ ਕੀਤਾ, ਸਾਨੂੰ ਅਗਲੇ ਨੇ ਲਿਆ ਨਾ।
ਬਿਲਕੁਲ ਜੀ।
ਤੇ ਜਿਹੜਾ ਹੁਣ ਵੇਖੋ ਇੰਨਾ ਸਾਡੇ ਤੋਂ ਅਸੀਂ ਮਤਲਬ ਮਹਾਰਾਜ ਨੂੰ ਜਾਣ ਦੇਣੀ ਆ, ਇੰਨਾ ਭੈਣ ਭਰਾਵਾਂ ਦੇ ਭਰੋਸਾ ਕਰਕੇ ਮਾਲ ਖੜਦੇ ਆ, ਹੈ ਕਿ ਨਹੀਂ?
ਹੂੰ। ਬਿਲਕੁਲ।
ਹੁਣ ਅਗਲਾ 70 72 75 ਹਜ਼ਾਰ ਰੁਪਇਆ ਖਾਤੇ 'ਚ ਪਾਉਂਦਾ ਬਿਨਾਂ ਕੋਈ ਜਾਣ ਪਛਾਣ ਤੋਂ।
ਹੂੰ
ਤੇ ਅਸੀਂ ਵੀ ਉਹਦੇ ਵਾਸਤੇ ਆਪਦਾ ਜ਼ੋਰ ਪੂਰਾ ਲਾਵਾਂਗੇ ਵੀ ਅਸੀਂ ਖਰੇ ਉਤਰੀਏ।
ਬਿਲਕੁਲ।
ਹਾਂ, ਤੇ ਬਾਕੀ ਚਲੋ ਇਹੋ ਹੀ ਆ।
ਠੀਕ ਆ। ਤੇ
ਬਾਕੀ ਜਿਹਨੇ ਵੀ ਆਉਣਾ ਸੋਇਆ ਸੋਇਆ ਮਾਲ ਆਪਦਾ ਤਸੱਲੀ ਕਰ ਰਿਹਾ, ਜੇ ਕੋਈ ਨਾ ਵੀ ਚੋਊਗਾ ਆਪਣੀ ਫੁੱਲ ਗਰੰਟੀ ਹੋਊ।
ਠੀਕ ਹੈ ਬਾਈ ਸਤਨਾਮ ਸਿੰਘ ਜੀ।
ਹਾਂਜੀ, ਇਹ ਨਹੀਂ ਗਾ ਵੀ ਇੱਥੋਂ ਕੁਛ ਦੱਸ ਕੇ ਘੱਲਾਂਗੇ, ਉੱਥੇ ਜਾ ਕੇ ਚੋਣ ਗਲਤ ਨਿਕਲਣਗੀਆਂ ਜਾਂ ਕੋਈ ਲੱਤ ਛੱਡ ਕਰਨਗੇ, ਉਹ ਕੰਮ ਨਹੀਂ ਹੋਣਾ।
ਹੂੰ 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 ਬਾਕੀ ਭਾਜੀ ਇੰਨਾ ਹੀ ਗੱਲ ਹੀ ਆ, ਬਾਕੀ ਚਵਾਈਆਂ ਦੇ ਵਿੱਚ ਕਦੀ ਵੀ ਪਸ਼ੂ ਕਿਸੇ ਕਿੱਲੇ ਤੋਂ ਆਪਾਂ ਵੀਡੀਓ ਪਾਉਣੇ ਆ, ਕਦੀ ਚਵਾਈਆਂ ਦੇ ਵਿੱਚੋਂ ਫੇਲ ਨਹੀਂ ਹੋਣਾ ਚਾਹੀਦਾ।
ਹਾਂਜੀ। ਹਾਂਜੀ, ਹਾਂਜੀ, ਨਾ ਚਵਾਈ ਦੇ ਚੋਣੇ ਆ ਦੁੱਧ ਤਾਂ ਚਲੋ ਪਾਈਆ ਖੰਡ ਅੱਧਾ ਕਿਲੋ ਘਟ ਜੇ, ਉਹ ਵੈਸੇ ਵੀ ਚਲੋ ਭੈਣ ਭਰਾ ਸਿਆਣੇ ਆ।
ਹਾਂ, ਜੇ 10 ਕਿਲੋ ਦੱਸਿਆ 9 ਨਿਕਲ ਜੇ, 8 ਨਿਕਲ ਜੇ, ਕੋਈ ਵੱਡਾ ਗੱਲ ਨਹੀਂ। ਹਾਂ, ਬਿਲਕੁਲ।
ਜਦੋਂ ਹੁਣ ਕਿਸੇ ਘਰ ਜਾ ਕੇ, ਹੁਣ ਮੈਂ ਕੱਲ ਆਪਾਂ ਹੁਸ਼ਿਆਰਪੁਰ ਗਾਂ ਘੱਲੀ, ਸਵੇਰੇ ਮਤਲਬ ਫੋਨ ਕੀਤਾ ਮੈਂ ਵੀਰ ਨੂੰ, ਆਂਹਦਾ ਵੀ ਨਹੀਂ ਵੀਰ, ਜੋ ਵੀ ਦੱਸਿਆ ਉਹੀ ਨਿਕਲਿਆ, ਹੈ ਕਿ ਨਹੀਂ?
ਹਾਂਜੀ, ਬਸ ਠੀਕ ਹੈ, ਬਸ ਠੀਕ ਹੈ।
ਤੇ ਅਗਲੇ ਆਪਦਾ ਵੀ ਦਿਲ ਵੱਧਦਾ, ਅਗਲਾ ਵੀ ਖੁਸ਼ ਆ।
ਖੁਸ਼ ਹੈ, ਖੁਸ਼ ਹੈ ਜੀ।
ਹਾਂ,
ਉਦੋਂ ਹੋਰ ਮਾਣ ਮਹਿਸੂਸ ਹੁੰਦਾ ਬੰਦੇ ਨੂੰ ਤੇ ਇੱਕ ਐਪਰੀਸ਼ੀਏਟ ਹੁੰਦਾ ਬੰਦਾ ਵੀ ਆਪਾਂ ਹੋਰ ਸੋਹਣਾ ਕੰਮ ਕਰੀਏ ਜਦੋਂ ਕੋਈ ਰਿਸਪੌਂਸ ਚੰਗਾ ਆਉਂਦਾ, ਤੇ ਕਿਸੇ ਦਾ ਜੀਅ ਨਹੀਂ ਕਰਦਾ ਵੀ ਕਿਸੇ ਨੂੰ ਪਸ਼ੂ ਵੀ ਮਾੜਾ ਪੈ ਜੇ।
ਹਾਂਜੀ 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 ਹਾਂਜੀ, ਬਸ ਬਸ, ਹਾਂਜੀ ਹਾਂਜੀ।
ਤੇ ਅੱਜ ਦੋਸਤੋ ਭਾਜੀ ਸਤਨਾਮ ਦੇ ਕੋਲੇ ਆਹ ਪਸ਼ੂ ਸੀਗੇ, ਡਿਟੇਲ ਮਿਲ ਚੁੱਕੀ ਹੈ ਤੁਹਾਨੂੰ। ਨੰਬਰ ਲਗਾਤਾਰ ਸਕਰੀਨ ਤੇ ਚੱਲ ਰਿਹਾ, ਨੰਬਰਾਂ ਤੇ ਤੁਸੀਂ ਸੰਪਰਕ ਕਰਕੇ ਵਧੇਰੇ ਗੱਲਬਾਤ ਕਰ ਸਕਦੇ ਹੋ। ਮਿਲਦੇ ਹਾਂ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।